ਉਸ ਸਟੇਟ ਦੀ ਅਸੈਂਬਲੀ ਨਹੀਂ ਇਲੈਕਸ਼ਨ ਨਹੀਂ ਹੋ ਰਹੀ ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀ ਆ ਪੋਸਟਪੋਰ ਹੋ ਰਹੀ ਆ ਸਾਲ ਲਈ ਸੇਲ ਵੀ ਲੈ ਲਈ 2 ਸਾਲ ਲਈ ਤਾਂ ਜਦੋਂ ਉਸ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ 2 ਸਾਲਾ ਬਾਅਦ 3 ਸਾਲਾ ਬਾਅਦ ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਉਹ ਜਾਂ 2 ਸਾਲ ਹੋਊਗੀ ਜਾਂ 6 ਮਹੀਨੇ ਹੋਊਗੀ ਜਾਂ ਸਾਲ ਪੜਿਆ ਹੋਇਆਗਾ ਜਿਸ ਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਦੇ ਗਈਆਂ ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਦੇ ਗਈਆਂ ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਲੈ ਕੇ ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇ ਗਿਆ ਖੇਤਰੀ ਪਾਰਟੀਆਂ ਨੇ ਗਿਆ ਬਹੁਤ ਸਾਰੇ ਲੈਕਲ ਪਾਰਟੀ ਦੇ ਗਈਆਂ ਉਹਨਾਂ ਉਸ ਡੈਮੋਕ੍ਰੇਸੀ ਨੂੰ ਖਤਮ ਕਰਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਜੰਤਾ ਪਾਰਟੀ ਦੇ ਬੇਸ਼ੱਕ ਜਦੋਂ ਬਿੱਲ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਔਰ ਉਸ ਤੋਂ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬਿੱਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ 2 ਪੁਆਇੰਟ ਬਣ ਸਕੇ ਵਿਚਾਰ ਵਾ ਸਕੇ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ ਆਵਾਜ਼ਵੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ ਬਰਜ਼ੋਰ ਵਿਰੋਧ ਕਰਦੇ ਆਂ ਕਿਉਂਕਿ ਜਿਹੜੀ ਪ੍ਰੇਮਬਲਾ ਜਿਹੜੀ ਸੰਵਿਧਾਨ ਦੀ ਪ੍ਰੇਮਬਲਾ ਕਨਸਤੀਿਊਸ਼ਨ ਦੀ ਪ੍ਰੇਮਬਲਾ ਇਹਦੀ ਉਹ ਸਰਿਆ ਮੂਲਕਣਾਗੀ ਸੰਵਿਧਾਨ ਦੀ ਆਤਮਾ ਦੀ ਲਗਣਾਗੀ ਜੋ ਸੰਵਿਧਾਨ ਬਾਬਾ ਸਾਹਿਬ ਭੀਮrao Ambedkar ਜੀ ਨੇ ਬਣਾਇਆਗਾ ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ਜ਼ਰੀਏ ਲੈ ਕੇ ਆ ਰਹੀ ਹੈ ਸੋ ਅਸੀਂ ਇਹਦਾ ਵਿਰੋਧ ਕੀਤਾਗਾ ਮੈਂ ਛੋਟੀ ਜਿਹੀ ਐਗਜ਼ੈਂਪਲ ਜ਼ਰੂਰ ਦੇਊਗਾ के सेक्षण फाइवा, सेक्षण फाइवा opinion, people, के सेक्शन के अंदर इस बिल के अंदर सेक्शन 5 है सेक्शन 5 के अंदर लिखा है इफ द इलेक्शन कमीशन इज ऑफ द ओपिनियन दैट द इलेक्शन टू एनी लेजिस्लेटिव असेंबली कैन नॉट बी कंडक्टेड अलोंग विद द जनरल इलेक्शन टू द हाउस ऑफ द पीपल यानी कि देश की पार्लियामेंट के नाल इलेक्शन नहीं हो रही इट मे मेक ए रिकमेंडेशन टू द प्रेसिडेंट टू डिक्लेयर बाय एन ऑर्डर दैट द इलेक्शन ਦਾ ਸੈਕ ਟੂ ਦਾ ਲੈਜਲੇਟਿਵ ਅਸੈਂਬਲੀ ਮੇ ਬੀ ਕੰਡਕਟਡ ਐਟ ਅ ਲੇਟਰ ਸਟੇਟ ਏਟ ਇਟ ਸ਼ੋਜ਼ ਕਿ ਜੇਕਰ ਦੇਸ਼ ਦੀ ਪਾਰਲੀਮੈਂਟ ਦੇ ਨਾਲ ਅਲੈਕਸ਼ਨ ਨਹੀਂ ਹੋ ਰਹੀ ਤਾਂ ਲੇਟਰ ਸਟੇਟ ਹੀ ਹੋਗੀ ਅਗਲੇ ਕਲਾਸ ਇਹ ਕਹਿ ਰਹੇ ਨੇ ਕਿ ਜਿਹੜੀ ਟਰਮ ਜਿਹੜੀ ਆ ਉਹ ਜਿਹੜਾ ਰਹਿੰਦਾ ਸਮਾਗਾ ਪਾਰਲੀਮੈਂਟ ਦਾ ਉਹੀ ਹੋਗੀ ਯਾਨੀ ਕਿਸੇ ਅਸੈਂਬਲੀ ਦੇ ਕੀ ਹੋਇਆ ਕਿਸੇ ਅਸੈਂਬਲੀ ਦੇ ਅੰਦਰ ਡਿਫੈਕਸ਼ਨ ਹੋਗੀ ਇਸ ਐਸੈਂਬਲੀ ਦੇ ਅੰਦਰ ਬਿਲ ਆਸਵਾਦ ਅੰਦਰ ਡਿਫੈਕਸ਼ਨ ਹੋਊਗੀ ਪਾਰਟੀਆਂ ਟੁੱਟ ਗਈਆਂ ਪਾਰਟੀ ਸਰਕਾਰ ਨਾ ਰਹੀ ਤਾਂ ਜਾਂਦਾ ਫਿਰ ਉਹਦੀ ਮੈਡੀਟਰਮ ਇਲੈਕਸ਼ਨ ਹੋਊਗੀ ਮੈਡੀਟਰਮ ਇਲੈਕਸ਼ਨ ਜਿਹੜੀ ਉਹ 5 ਇਅਰ ਲਈ ਨਹੀਂ ਹੋਊਗੀ ਮੈਡੀਟਰਮ ਜਿਹੜੀ ਇਲੈਕਸ਼ਨ ਆ ਉਹ ਓਨਲੀ ਆਨਲੀ ਉਹ 2 ਸਾਲ ਦੇ ਰਮੈਨਿਕ ਪੀਰੀਅਡ ਲਈ ਸਾਲ ਦੇ ਰਮੈਨਿਕ ਪੀਰੀਅਡ ਲਈ 6 ਮਹੀਨਿਆਂ ਦੇ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੇ ਇੱਕ ਪਾਸੇ ਇਹ ਜਦੋਂ ਬਿਲ ਲੈ ਕੇ ਆਈ ਸੀ ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਅਸੀਂ ਦੇਸ਼ ਦੇ ਅੰਦਰ ਬਾਰ-ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ ਅਸੀਂ ਖਰਚਾ ਘਟਾਉਣਾ ਚਾਹੁੰਦੇ ਆਗੇ ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਆ ਜੀ ਔਰ ਪੋਲੀਟੀਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਆ ਜੀ ਔਰ ਬਾਰ-ਬਾਰ ਕੋਡ ਆਫ ਕੰਡਕਟ ਲੱਗਦਾਗਾ ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਆ ਜੀ ਡਿਪਾਰਟਮੈਂਟ ਦੇ ਕੰਮ ਰੁਕ ਜਾਂਦੇ ਨੇ ਇਸ ਗੱਲ ਨੂੰ ਲੈ ਕੇ ਆਈ ਸੀ ਪਰ ਲੇਕਿਨ ਆ ਜਿਹੜੀਆਂ ਸਰਟਨ ਆ ਜਿਹੜੀਆਂ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਂਕਸ਼ਨ ਪਾਜਾਂ ਰਹੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਇਸ ਗੱਲ ਦਾ ਸਬੂਤ ਰਹੀਆਂ ਕਿ ਦੇਸ਼ ਦੇ ਅੰਦਰ ਮਲਟੀਪਲ ਇਲੈਕਸ਼ਨ ਹੋਣੀਆਂ ਬੰਦ ਨਹੀਂ ਹੋਣੀਆਂ ਵਨ ਮਿਸ਼ਨ ਵਨ ਇਲੈਕਸ਼ਨ ਜਿਹੜੀਆਂ ਉਹ ਹੋਣੇ ਨਹੀਂ ਹੈਗੀ 2-3 ਸਾਲਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਰਾਂੇ ਤੇ ਹੋਊਗੀ ਹਿਮਾਚਲ ਦੀ ਫਰਾਂੇ ਤੇ ਹੋਊਗੀ ਯਾਨੀ 5 ਸਾਲਾਂ ਬਾਅਦ ਹੋਇਆ ਕਰ ਲਗੀਆਂ ਤੇਨ ਵਿੱਚ ਮਾਰ ਦੀ ਹੋਇਆ ਕਰ ਲਗੀਆਂ ਕਿ ਸਾਲ ਬਾਅਦ ਹੋਊਗੀ ਕਿਤੇ 2 ਸਾਲ ਬਾਅਦ ਹੋਊਗੀ ਕਿਤੇ 3 ਸਾਲ ਬਾਅਦ ਹੋਊਗੀ ਯਾਨੀ ਕਿ ਇਹ ਤਾਂ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣ ਗਿਆ ਸੋ ਇਹਦੇ ਵਿੱਚੋਂ بڑا ਜਿਹੜਾ ਲੁਕਮਾ ਜੰਦਾਗਾ ਜਿਹੜਾ ਅੰਟਰਨਲ ਏਜੰਡਾ ਕਾ ਭਾਰਤ ਜਨਤਾ ਪਾਰਟੀ ਦਾ ਉਹ ਆ ਕਿ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਦੁਆਰਾ ਬਣਾਇਆ ਸੰਵਧਾਨ ਨੂੰ ਖਤਮ ਕਰਨਾ ਇੱਕ ਇੱਕ ਕਰਕੇ ਭਾਰਤ ਜਨਤਾ ਪਾਰਟੀ ਕੀ ਕਰਕੇ ਗਵਰਨਮੈਂਟ ਲੈ ਕੇ ਆ ਰਹੀ ਆ ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ ਤਾਂ ਕਿ ਹੌਲੀ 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 ਜੋ ਸਰਦਾਰ ਦਲਤਾਂ ਦੇ ਮਸੀਹਾ ਜੋ ਸੰਵਧਾਨ ਔਰ ਸੂਚਿਤ ਜਾਤੀ ਜਨਜਾਤੀਆਂ ਦੇ ਮਸੀਹਾ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਲੈ ਕੇ ਆਏ ਸੀਗੇ ਉਹਨੂੰ ਖਤਮ ਕਰਨਾਗਾ ਉਹਦੇ ਵਿੱਚ ਚਾਲ ਆ ਸੋ ਆਵਾ ਵੀ ਪਾਰਟੀ ਵੱਲੋਂ ਇਸ ਬੇਰੁਲਦਾਸੀ ਵਿਰੋਧ ਕਰਦੇ ਆ ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਰੱਖ ਕੇ ਆਗੇ ਔਰ ਇਨਰਾਈਟਿੰਗ ਦੇ ਅੰਦਰ ਵੀ ਰਿਟਰਨ ਦੇ ਵਿੱਚ ਵੀ ਰੱਖ ਕੇ ਆਗੇ ਔਰ ਕੁਝ ਕਲਾਸ ਜਿਹੜੀਆਂ ਹੱਥ ਪਤਾ ਲੱਗੀਆਂ ਉਹਨਾਂ ਦਾ ਵੀ ਅਸੀਂ ਇਨਰਾਈਟਿੰਗ ਦੇ ਵਿੱਚ ਲਿਖ ਕੇ ਦਿਵਾ ਕੇ ਭੇਜਾਂਗੇ ਤਾਂ ਕਿ ਬਿਲ ਜਿਹੜਾ ਪਾਰਲੀਮੈਂਟ ਤੱਕ ਪਾਸ ਨਾ ਹੋਵੇ 2/3 ਮਜੋਰਟੀ ਜਿਹੜੀ ਆ ਉਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲ ਹੈ ਨਹੀਂ ਪਰ ਲੇਕਿਨ ਦੇਖਦੇ ਆ ਕਿ ਕਾਂਗਰਸ ਪਾਰਟੀ ਇਹਤੇ ਲੋਕ ਪਰੂਪਪੋਰਟ ਕਰਦੀ ਹੈ ਨਹੀਂ ਕਰਦੀ ਕਿ ਸੰਵਿਧਾਨ ਬਚਾਉਣ ਲਈ ਬਾਹਰੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਜਾਂ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ ਰੋਲ ਲਵਾਉਦੀ ਹੋਣ ਦੀ ਗੱਲ ਜਿਹੜੀ ਆ ਆਉਣ ਵਾਲੇ ਸਮੇਂ ਚ ਪਤਾ ਲੱਗੂ ਬਹੁਤ ਬਹੁਤ ਧੰਨਵਾਦ ਸਰ ਅਜਿਹਾ ਕਿ ਪਾਰਟੀਆਂ ਦੇ ਆਪਣੇ ਤੋਂ ਬਾਹਰ ਬਾਹਰ ਕੀ ਹੋ ਰਿਹਾ ਹੈ ਕਿ ਅਸੀਂ ਸਪੀਕਰ ਨੂੰ ਕਰਦੇ ਹਾਂ 50 ਕਿੰਨੀ ਪਾਰਟੀਆਂ ਨੇ ਉਹ ਸਾਰੀ ਸਪੀਕਰ ਵਿਰੋਧ ਕਰਨ ਦੀ ਇਸੇ ਸਾਥ ਕੀ ਕੀ ਪਿਆ ਸਰ ਨੂੰ ਇਹ ਬੈਠਕ ਸੁਲਾਨੀ ਸੁਝਾਈ ਕੀਤਾ ਜਾਏਗਾ ابھی ਦੇਖਿਏ ਸਰਪਦਰિયા ਬੈਠਕ ਕੀ ਕੋਈ एट दिस स्टेज जरूरत नहीं है क्योंकि जितने भी पार्टियां हैं उन सभी पार्टियों ने ज्वाइंट पार्लियामेंट कमेटी के, के सामने अपना पॉइंट अपना पक्ष रखा है कि हम इस बिल का विरोध करते हैं आने वाले समय में जरूरत पड़ेगी तो हम इसको बुला सकते हैं पर लेकिन एट दिस स्टेज हम सर्वदलीय भी नहीं बुलाएंगे